Hello, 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 hello.
ਥੋੜਾ ਥੋੜਾ ਚੱਲੀ ਜਾਣ, ਥੋੜਾ ਆਵਾਜ਼ ਕਰੋ, ਬਾਕੀ ਆ।
ਹੈਲੋ।
ਹੈਲੋ। ਸੋ ਸਰਪੰਚ
ਖਿੱਚ ਲੇਗਾ ਕਿ ਮੈਂ ਖਿੱਚਾਂ?
ਸਰਪੰਚ ਅਵਤਾਰ ਸਿੰਘ ਜੀ ਗੋਬਿੰਦਗੜ੍ਹ ਜੇਜੀਆਂ ਤੋਂ ਸਾਡੇ ਦਰਮਿਆਨ ਪਹੁੰਚੇ ਨੇ ਤੇ ਸਾਡੀ ਸਮੁੱਚੀ ਗ੍ਰਾਮ ਪੰਚਾਇਤ ਵੱਲੋਂ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਸੋ ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਆਂਗਣਵਾੜੀ ਜੀ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ ਜੀ, ਧੰਨਵਾਦ ਕਰਦੇ ਹਾਂ। ਤਾੜੀ ਮਾਰ ਦਿਆ ਕਰੋ ਜੀ ਸਾਰੇ। ਸੋ ਅਗਲਾ ਨਾਮ ਹਰਜੀਤ ਕੌਰ, Punjab Police, daughter of Ram Singh. Harjeet Kaur, Punjab police. Stage ਤੇ ਪਹੁੰਚੋ ਜੀ।
ਐਂ ਦੀ ਲੰਘ ਜਾ ਬਾਈ, ਐਂ ਦੀ ਇੱਧਰ ਚੱਲੋ, ਇੱਧਰ ਲੰਘੀ ਚੱਲੋ ਤੁਸੀਂ। ਇੱਧਰ ਮੈਡਮ, ਐਂ ਦੀ।
ਸੋ ਤਾੜੀ ਮਾਰ ਦਿਓ ਜੀ ਬੱਚੀ ਲਈ। ਇਹ ਗੁੜੀਆ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਈ ਹੈ। ਬਹੁਤ ਵੱਡੀ ਮਾਣ ਦੀ ਗੱਲ ਆ ਪਿੰਡ ਦੇ ਲਈ। ਸੋ ਇਹਨਾਂ ਬੱਚਿਆਂ ਨੂੰ ਤਾਂ ਸਨਮਾਨ ਕੀਤਾ ਜਾ ਰਿਹਾ ਤਾਂ ਕਿ ਆਪਣੀ ਆਉਣ ਵਾਲੀ ਜੋ ਪੀੜ੍ਹੀ ਹੈ, ਅਗਲੀ ਜਨਰੇਸ਼ਨ ਹੈ, ਉਹ ਇਹਨਾਂ ਨੂੰ ਦੇਖ ਕੇ ਕੁਝ ਸਿੱਖ ਸਕੇ, ਤਾਂ ਜੋ ਉਹ ਵੀ ਅਗਲੀਆਂ ਉਪਲਬਧੀਆਂ ਦੇ ਵਿੱਚ ਸ਼ਾਮਿਲ ਹੋਣ ਤੇ ਇਸ ਤਰ੍ਹਾਂ ਸਨਮਾਨ ਕੀਤੇ ਜਾਣ। ਤਾੜੀਆਂ ਮਾਰਦਿਆ ਕਰੋ ਜੀ। ਅਗਲਾ ਨਾਮ ਹੈ ਜੀ ਪਰਮ ਕੌਰ, ਆਂਗਣਵਾੜੀ helper, daughter of Ram Singh. Anganwadi helper Paramjit Kaur, daughter of Ram Singh. ਸੋ ਦੋਵੇਂ ਸਕੀਆਂ ਭੈਣਾਂ ਨੇ ਜੀ ਇਹ, ਤਾੜੀ ਮਾਰ ਦਿਓ ਇਹਨਾਂ ਦੇ ਲਈ। ਅਗਲਾ ਨਾਮ ਹੈਗਾ ਜੀ ਅਮਰਜੀਤ ਕੌਰ, ਪੰਚਾਇਤ ਮੈਂਬਰ, ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ ਹੈ। ਮਨਪ੍ਰੀਤ ਕੌਰ, ਪੰਚਾਇਤ ਮੈਂਬਰ। ਸੰਦੀਪ ਕੌਰ, ਡਾਟਰ ਆਫ ਭੋਲਾ ਸਿੰਘ, ਉਹ ਵੀ ਪੰਜਾਬ ਪੁਲਿਸ ਦੇ ਵਿੱਚ ਹੈ। ਸੰਦੀਪ ਕੌਰ, ਡਾਟਰ ਆਫ ਭੋਲਾ ਸਿੰਘ, ਉਹਨਾਂ ਦੇ ਘਰੋਂ ਜੇ ਕੋਈ ਆਇਆ ਤਾਂ ਉਹ ਸਨਮਾਨ ਲੈ ਸਕਦਾ ਹੈ। ਸੰਦੀਪ ਕੌਰ, ਡਾਟਰ ਆਫ ਭੋਲਾ ਸਿੰਘ। ਰਾਜਵੀਰ ਕੌਰ, ਜੋ ਟੀਚਰ ਨੇ, ਵਾਈਫ ਆਫ ਸਤੀ ਸਿੰਘ, ਸਤਨਾਮ ਸਿੰਘ। ਸੋ ਤਾੜੀ ਮਾਰ ਦਿਓ ਜੀ ਇਹਨਾਂ ਲਈ। ਅਗਲਾ ਨਾਮ ਹੈ ਜੀ ਗੁਰਪ੍ਰੀਤ ਕੌਰ, ਵਾਈਫ ਆਫ ਹਰਬੰਸ ਸਿੰਘ, ਉਹ ਵੀ ਟੀਚਰ ਨੇ ਜੀ। ਗੁਰਪ੍ਰੀਤ ਕੌਰ, wife of Harbans Singh. Gurpreet Kaur, wife of Harbans Singh, ਜੋ ਪੰਜਾਬ ਪੁਲਿਸ ਹੈ ਜੀ। ਲਾਡੀ ਸਿੰਘ ਲਾਡੀ, ਗੁਰੂ ਘਰ ਲਵੇ ਘਰ ਹੈ ਜੀ। ਗੁਰਪ੍ਰੀਤ ਕੌਰ, ਵਾਈਫ ਆਫ ਹਰਬੰਸ ਸਿੰਘ, ਪੰਜਾਬ ਪੁਲਿਸ ਨੇ ਜੋ, ਛੋਟਾ ਨਾਮ ਲਾਡੀ ਹੈ ਜੀ ਉਹਨਾਂ ਦਾ। ਅਗਲਾ ਨਾਮ ਹੈ ਜੀ ਮਨੀਤ ਕੌਰ, ਵਾਈਫ ਆਫ ਰਿੰਕੂ ਸਿੰਘ। ਮਨੀਤ ਕੌਰ, ਵਾਈਫ ਆਫ ਰਿੰਕੂ ਸਿੰਘ। ਰਿੰਕੂ ਆਪਣੇ ਮਾਸਟਰ ਜੀ, ਉਹਨਾਂ ਦੇ ਮਾਤਾ ਜੀ ਹੋਣੇ ਜੀ, ਉਹ ਸਨਮਾਨ ਲੈ ਲਓ ਆ ਕੇ। ਇੱਕ ਆਪਣੇ ਮੈਡਮ ਨੇ ਜੋ ਆਸ਼ਾ ਵਰਕਰ ਨੇ, ਉਹਨਾਂ ਨੂੰ ਸਨਮਾਨ ਕੀਤਾ ਜਾਣਾ ਜੀ।
ਮੈਡਮ ਆਸ਼ਾ ਵਰਕਰ ਨੇ ਜੋ। ਕਿਰਨਪਾਲ ਕੌਰ ਜੋ ਮੇਟ ਨੇ ਜੀ, ਕਿਰਨਪਾਲ ਕੌਰ ਮੇਟ। ਬਹੁਤ ਬਹੁਤ ਧੰਨਵਾਦ ਕਰਦੇ ਜੀ ਇਹਨਾਂ ਦਾ। ਸੋ ਮਨੀਤ ਕੌਰ, ਵਾਈਫ ਆਫ ਰਿੰਕੂ ਸਿੰਘ, ਉਹਨਾਂ ਦਾ ਹੈਗਾ ਜੀ ਕੋਈ? ਅੱਗੇ ਕਿਰਨਪਾਲ ਕੌਰ ਜੀ, ਜੋ ਸਕੂਲ ਦੇ ਵਿੱਚ ਪ੍ਰਾਈਵੇਟ ਦੋ ਟੀਚਰ ਰੱਖੇ ਹੋਏ ਨੇ, ਸੋ ਉਹਨਾਂ ਨੂੰ ਵੀ ਸਨਮਾਨ ਕੀਤਾ ਜਾਣਾ ਜੀ। ਬਹੁਤ ਬਹੁਤ ਧੰਨਵਾਦ ਕਰਦੇ ਜੀ, ਤਾੜੀ ਮਾਰ ਦਿਆ ਕਰੋ ਜੀ। ਤਾੜੀ ਮਾਰ ਦਿਆ ਕਰੋ ਜੀ। ਪਰਮਜੀਤ, ਅਮਰਜੀਤ ਕੌਰ ਜੀ ਤੇ ਮਨਪ੍ਰੀਤ ਕੌਰ ਜੀ। ਅਮਰਜੀਤ ਕੌਰ ਪੰਚਾਇਤ ਮੈਂਬਰ, ਮਨਪ੍ਰੀਤ ਕੌਰ ਪੰਚਾਇਤ ਮੈਂਬਰ, ਉਹਨਾਂ ਨੂੰ ਵੀ ਸਨਮਾਨ ਕੀਤਾ ਜਾਣਾ ਜੀ। ਸੋ ਗ੍ਰਾਮ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਇਸ ਤੀਜ ਮੇਲੇ ਦਾ ਆਗਾਜ਼ ਕੀਤਾ। ਸੋ ਸਾਰਿਆਂ ਮਾਵਾਂ ਭੈਣਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਤਾੜੀ ਮਾਰ ਦਿਆ ਕਰੋ ਜੀ।